ਚਾਰ ਬਾਦਾਮ ਪਰ ਮੈਂਬਰ ਔਰ then ਇੱਕ ਅਖਰੋਟ ਸਰ ਤੇ ਚਾਰ ਕਾਜੂ ਲਏ ਜਾ ਸਕਦੇ ਹੈ। ਸੀਡ ਸਰ ਕਿਸੇ ਵੀ ਤਰ੍ਹਾਂ ਦੇ, ਚਾਰ ਤਰ੍ਹਾਂ ਦੇ ਸੀਡਸ ਲਿਆ ਕੇ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਸੈਸਮੇ ਸੀਡਸ ਹੈ, ਸਨਫਲਾਵਰ ਹੈ, ਗ੍ਰੀਨ ਸੀਡਸ ਹੈਗੇ ਹੈ, ਦੋ ਤਰ੍ਹਾਂ ਦੇ ਸੀਡਸ ਸਰ ਇੱਕ ਦਿਨ ਪਾਣ ਉਹ, ਤੇ ਨਾਲ ਸਰ ਉਹਨਾਂ ਨੇ ਲੈਣੀ ਹੈਗੀ ਹੈ ਅੰਜੀਰ ਤੇ ਇਹਦਾ ਉਹ ਗੋਲਡਨ ਮਿਲਕ ਬਣਾ ਲੈਣ। ਇਹਦੀ ਕੁਆਂਟੀਟੀ ਸ਼ਾਇਦ ਕਲੀਅਰ ਹੋ ਗਈ ਹੋਣੀ, ਵਿੱਚ ਇਹਦੇ ਖਸਖਾਸ ਵੀ ਪਾਈ ਹੈ ਸਰ। ਇਹ ਸਭ ਨੂੰ ਇੱਦਾਂ ਰਾਤ ਨੂੰ ਸੌਕ ਕਰਨ ਜਿਵੇਂ ਅਸੀਂ ਸੌਕ ਕੀਤਾ ਹੋਇਆ, ਤੇ ਮਾਰਨਿੰਗ ਉੱਠ ਕੇ ਸਰ ਇਹਦੇ 'ਚ ਦੋ ਕੇਸਰ ਦੀਆਂ ਪੱਤੀਆਂ ਪਾ ਕੇ ਇਸ ਨੂੰ ਮਿਕਸੀ 'ਚ ਬਲੈਂਡ ਕਰਕੇ ਇਸ ਦਾ ਮਿਲਕ ਸ਼ੇਕ ਪੀਣਾ ਸ਼ੁਰੂ ਕਰ ਦੇਣ, ਚਾਹੇ ਉਹ ਮਾਰਨਿੰਗ ਲੈਣ ਤੇ ਚਾਹੇ ਉਹ ਇਹਦੇ ਸਰ ਇਹਨੂੰ ਬਲੈਂਡ ਕਰਕੇ ਮਿਕਸੀ ਵਾਲੇ ਜਾਰ 'ਚ ਬਲੈਂਡ ਕਰਕੇ ਇਹਦੇ ਵਿੱਚ ਇਹਦਾ ਦੁੱਧ ਬਣਾ ਕੇ ਜਿਵੇਂ ਸ਼ੇਕ ਬਣਾ ਕੇ ਪੀ ਲੈਣ।
ਅੱਛਾ, ਇਹਦੇ ਵਿੱਚ ਦੁੱਧ ਵੀ ਮਿਕਸ ਕਰਨਾ ਜਾਂ ਇਦਾਂ ਹੀ ਜੀ? ਇਸੇ ਦਾ ਹੀ ਬਣ ਜੂਗਾ।
ਹਾਂ ਹਾਂ ਮਿਲਕ ਦਾ ਸ਼ੇਕ ਬਣਾ ਕੇ ਪੀ ਲੈਣ। ਇਸ ਨੇ ਵੀ sir A M H means pregnancy conceive ਕਰਨ ਲਈ ਬਹੁਤ ਜ਼ਿਆਦਾ ਹੈਲਪ ਕਰਨੀ ਹੈ। ਪਰ ਅਸੀਂ ਇਸ ਨੂੰ ਲੈਣਾ ਡਾਈਟ ਤਰੀਕੇ ਨਾਲ ਹੈ, ਅਸੀਂ ਇਸ ਨੂੰ ਲੈਣਾ ਇੱਕ ਦਵਾਈ ਸਮਝ ਕੇ ਕਿ ਮੈਂ ਡੇਲੀ ਲੈਣਾ ਹੈ। ਪੀਰੀਅਡਸ ਤੋਂ ਬਾਅਦ ਇਹ ਇਸ ਅਖਰੋਟ ਨੂੰ ਅਗਰ ਰੈਗੂਲਰ ਕੰਜ਼ਿਊਮ ਕਰਦੇ ਹੈ ਤਾਂ ਇਹ ਬ੍ਰੇਨ ਦੀ ਸ਼ੇਪ ਵਿੱਚ ਹੈ, ਇਸ ਨੇ ਪਿਟਿਊਟਰੀ ਗਲੈਂਡ ਨੂੰ ਡਾਇਰੈਕਟ ਮੈਸੇਜ ਦੇਣਾ ਹੈ ਕਿ ਓਵਰੀਜ਼ ਨੂੰ ਸਟਿਮੂਲੇਟ ਕਰੋ, ਓਵਰੀਜ਼ ਦਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਉਸ ਨੂੰ ਰੈਗੂਲੇਟ ਕਰੋ। ਤੇ ਉਹ ਸੁਭਾਗਿਆ ਮੈਡੀਸਨ ਵਿਦ ਇਨ ਅ ਮੰਥ ਖਾ ਕੇ ਸਰ ਉਹ ਆਪਣਾ ਐਗ ਰਿਜ਼ਰਵ ਜਿਹੜਾ ਹੈ ਉਸ ਨੂੰ ਰੈਸਿਸਟੈਂਸ ਨੂੰ ਕਵਰ ਕਰਕੇ ਉਹ ਈਜ਼ੀ ਪ੍ਰੈਗਨੈਂਸੀ ਕਨਸੀਵ ਕਰ ਲੈਂਦੇ।
ਤੁਸੀਂ ਘਰ ਦੇ ਵਿੱਚ ਵੀ ਕੁਝ ਨੁਸਖੇ ਅਪਣਾ ਸਕਦੇ ਹੋ ਤੇ ਉਹ ਚੀਜ਼ਾਂ ਉਹ ਨੇ ਜਿਹੜੀਆਂ ਸਾਡੀ ਰਸੋਈ ਦੇ ਵਿੱਚ ਹੁੰਦੀਆਂ ਨੇ, ਜਿਸ ਤਰ੍ਹਾਂ ਲੌਂਗ ਦੀ ਗੱਲ ਕੀਤੀ ਆ, ਮੇਥੀ ਦਾਣੇ ਦੀ ਗੱਲ ਕੀਤੀ ਆ, ਦਾਲਚੀਨੀ ਦੀ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਰਾਤ ਨੂੰ ਤੁਸੀਂ ਭਿਉਂ ਕੇ ਰੱਖਣਾ ਤੇ ਸਵੇਰੇ ਚਾਹ ਦੇ ਤੌਰ ਦੇ ਉੱਤੇ ਉਹਨੂੰ ਇਸਤੇਮਾਲ ਕਰਨਾ, ਖਾਲੀ ਪੇਟ ਇਹਨਾਂ ਦੀ ਸਲਾਹ ਦੇ ਮੁਤਾਬਕ ਜੇ ਪੀਓਗੇ ਤਾਂ ਤੁਹਾਨੂੰ ਕਾਫੀ ਰਾਹਤ ਮਿਲ ਜਾਏਗੀ।
ਜੇ ਉਹ ਦੋ ਲੌਂਗ ਰਾਤ ਨੂੰ ਸੌਕ ਕਰਕੇ ਮਾਰਨਿੰਗ ਇਨ ਦੀ ਬੋਇਲਡ ਟੀ, ਕਿਉਂਕਿ ਟੀ ਦੇ ਸਾਰੇ ਐਡਿਕਟਡ ਹੁੰਦੇ ਆ, ਅਸੀਂ ਹੋਮ ਰੈਮੇਡੀਜ਼ ਹੀ ਯੂਜ਼ ਕਰਨੀ ਹੈ। ਜਿਸ ਤਰ੍ਹਾਂ ਅਸੀਂ ਹੁਣੇ ਗੱਲ ਕੀਤੀ ਲੌਂਗ ਦੀ, ਉਹ ਵੈਦਰ ਲੌਂਗ ਲੈ ਲੈਣ। ਅੱਜ ਦੇ ਟਾਈਮ ਤੇ ਗਰਮੀ ਬਹੁਤ ਜ਼ਿਆਦਾ ਹੈ ਸਰ, ਸਾਰਾ ਇਕੱਠਾ ਲੈਣ ਦੀ ਬਜਾਏ ਆਲਟਰਨੇਟ ਟਾਈਮ ਤੇ ਯੂਜ਼ ਕਰਨ। ਥੋੜੇ ਦਿਨ ਉਹ ਮੇਥੀ ਦਾਣਾ, ਅਸੀਂ ਮੇਥੀ ਦਿਖਾ ਰਹੇ ਹੈਗੇ ਆ, ਤਿੰਨ ਤੋਂ ਚਾਰ ਗ੍ਰਾਮ ਉਹ ਮੇਥੀ ਯੂਜ਼ ਕਰ ਸਕਦੇ ਆ। ਫਿਰ ਕੁਝ ਟਾਈਮ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਇਹ ਟੇਸਟ ਤੋਂ ਥੋੜਾ ਉਹਨਾਂ ਨੂੰ ਕੁਝ ਚੇਂਜ ਚਾਹੀਦਾ ਆ, then sir ਉਹ ਦਾਲਚੀਨੀ ਦਾ ਯੂਜ਼ ਕਰ ਸਕਦੇ ਹੈਗੇ। ਇਹੀ ਤਿੰਨ ਤੋਂ ਚਾਰ ਗ੍ਰਾਮ ਦਾਲਚੀਨੀ ਰਾਤ ਨੂੰ ਸੌਕ ਕਰਕੇ ਮਾਰਨਿੰਗ ਉਹਨਾਂ ਨੇ ਬੋਇਲਡ ਟੀ ਬਣਾ ਲੈਣੀ ਹੈ। ਇਹਦੇ ਵਿੱਚ ਅਜਵਾਇਨ ਜਾਂ ਮੋਟੀ ਇਲਾਇਚੀ ਵੀ ਯੂਜ਼ ਕਰ ਸਕਦੇ ਹੈ। ਪੰਦਰਾਂ ਵੀਹ ਦਿਨਾਂ ਬਾਅਦ ਮੈਨੂੰ ਕਾਫੀ ਪੇਸ਼ੈਂਟ ਦੀ ਕਾਲ ਆਈ ਕਿ ਮੈਮ, ਅਸੀਂ ਇਕੱਲੇ ਲੌਂਗ ਹੀ ਸ਼ੁਰੂ ਕੀਤੇ ਸੀ ਕਿ ਸਾਡੇ ਪੀਰੀਅਡ ਜੋ ਛੇ ਮੰਥ ਤੋਂ ਸਕਿਪ ਹੋ ਰਹੇ ਸੀਗੇ, ਉਹ ਰੈਗੂਲੇਟ ਹੋ ਗਏ। ਜੋ ਚੀਜ਼ ਉਹ ਐਲੋਪੈਥੀ ਮੈਡੀਸਨ ਦੇ ਨਾਲ ਕਵਰ ਨਹੀਂ ਕਰ ਪਾਉਂਦੇ, ਤੇ ਮੇਰੇ ਕੋਲ ਉਹ baby conceive within six month sir definitely ਕਰ ਲੈਂਦੇ ਆ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਸੀਂ ਜਦੋਂ ਵੀ ਤੁਹਾਡੇ ਨਾਲ ਜੁੜਦੇ ਹਾਂ ਤਾਂ ਤੁਹਾਡੀ ਸਿਹਤ ਨਾਲ ਜੁੜੀ ਹੋਈ ਗੱਲ ਕਰਦੇ ਹਾਂ ਤੇ ਖਾਸ ਤੌਰ ਦੇ ਉੱਤੇ ਔਰਤਾਂ ਦੀ ਗੱਲ ਕੀਤੀ ਜਾਵੇ ਤਾਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਪਰ ਝਿਜਕਦੇ ਚੱਲਦਿਆਂ ਉਹ ਸਮੱਸਿਆਵਾਂ ਹਰ ਕਿਸੇ ਦੇ ਨਾਲ ਸਾਂਝੀਆਂ ਨਹੀਂ ਕਰਦੀਆਂ। ਹਾਲਾਂਕਿ ਡਾਕਟਰ ਦੇ ਕੋਲ ਜਾਣ ਦੇ ਵਿੱਚ ਵੀ ਉਹਨਾਂ ਨੂੰ ਝਿਜਕ ਮਹਿਸੂਸ ਹੁੰਦੀ ਹੈ। ਤੇ ਜਿਹੋ ਜਿਹੀਆਂ ਸਮੱਸਿਆਵਾਂ ਉਹਨਾਂ ਨੂੰ ਆ ਰਹੀਆਂ ਨੇ, ਉਹਨਾਂ ਦਾ ਹੱਲ ਕੀ ਹੋਣਾ ਚਾਹੀਦਾ ਹੈ? ਕਿਉਂਕਿ ਅਕਸਰ ਅਸੀਂ ਮੈਡੀਸਿਨ ਖਾ ਖਾ ਕੇ ਅੱਕ ਜਾਂਦੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਦੂਜੇ ਦੀ ਸਲਾਹ ਲੈਣੀ ਸ਼ੁਰੂ ਕਰ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹਦਾ ਹੱਲ ਕੱਢਿਆ ਜਾਵੇ। ਤੇ ਇਸੇ ਦੇ ਵਿੱਚੋਂ ਇੱਕ ਹੋਰ ਸਭ ਤੋਂ ਵੱਡੀ ਸਮੱਸਿਆ ਨਿਕਲੀ ਹੋਈ ਹੈ, ਉਹ ਹੈ ਬੇਔਲਾਦਪਣ। ਯਾਨੀ ਕਿ ਹਰ ਕੋਈ ਘਰ ਦੇ ਵਿੱਚ ਚਾਹੁੰਦਾ ਹੈ ਕਿ ਕਿਲਕਾਰੀਆਂ ਗੂੰਜਣ, ਬੱਚੇ ਹੋਣ, ਘਰ ਦੀ ਰੌਣਕ ਬਣਨ, ਪਰ ਕੁਝ ਕਾਰਨ ਅਜਿਹੇ ਹੁੰਦੇ ਨੇ ਜਿਹਦੇ ਨਾਲ ਇਹ ਸੁੱਖ ਤੋਂ ਕਈ ਜੋੜੇ ਵਾਂਝੇ ਰਹਿ ਜਾਂਦੇ ਨੇ। ਪਰ ਹੁਣ ਅੱਜ ਅਸੀਂ ਜਿਹੜੀ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹ ਮੁਲਾਕਾਤ ਸੁਣਨ ਤੋਂ ਬਾਅਦ ਤੇ ਉੱਥੋਂ ਟ੍ਰੀਟਮੈਂਟ ਲੈਣ ਤੋਂ ਬਾਅਦ ਤੁਹਾਡੀਆਂ ਸਾਰੀਆਂ ਖੁਸ਼ੀਆਂ ਪਰਤ ਆਉਣਗੀਆਂ। ਅਸੀਂ ਖਾਸ ਤੌਰ ਦੇ ਉੱਤੇ ਅੱਜ ਪਹੁੰਚੇ ਹਾਂ Prem Veda, ਜਿਹੜੇ ਆਯੁਰਵੈਦਿਕ ਤਰੀਕੇ ਦੇ ਨਾਲ ਪਿਛਲੇ ਵੀਹ ਸਾਲਾਂ ਤੋਂ ਇਸ ਫੀਲਡ ਦੇ ਵਿੱਚ ਨੇ, ਆਯੁਰਵੇਦ ਨਾਲ ਆਮ ਜਨਤਾ ਦੀ ਸੇਵਾ ਕਰ ਰਹੇ ਨੇ, ਦੁਖੀਆਂ ਨੂੰ, ਨਿਰਾਸ਼ ਨੂੰ ਨਵੀਂ ਕਿਰਨ ਦੇ ਰਹੇ ਨੇ ਤੇ ਪੀੜ੍ਹੀ ਦਰ ਪੀੜ੍ਹੀ ਇਹ ਆਯੁਰਵੇਦ ਦਾ ਕੰਮ ਚੱਲ ਰਿਹਾ ਹੈ। ਤੇ ਸਾਡੇ ਨਾਲ ਮੌਜੂਦ ਨੇ ਡਾਕਟਰ ਹਰਮੀਤ ਕੌਰ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ, ਤੇ ਸਾਰੇ ਦਰਸ਼ਕਾਂ ਦਾ ਵੀ ਸਵਾਗਤ ਮੇਰੇ ਵੱਲੋਂ।
ਡਾਕਟਰ ਸਾਹਿਬ ਬਾਰੇ ਦੱਸਦੇ ਹਾਂ ਕਿ ਡਾਕਟਰ ਸਾਹਿਬ ਇਸਤਰੀ ਰੋਗਾਂ ਦੇ ਮਾਹਰ ਨੇ ਤੇ ਆਯੁਰਵੈਦਿਕ ਤਰੀਕੇ ਦੇ ਨਾਲ ਹੀ ਹਰ ਸਮੱਸਿਆ ਦਾ ਹੱਲ ਕੀਤਾ ਜਾਂਦਾ ਹੈ। ਹਰ ਗੰਭੀਰ ਤੋਂ ਗੰਭੀਰ ਰੋਗ ਦੀ ਪੂਰੀ ਜਾਂਚ ਕੀਤੀ ਜਾਂਦੀ ਹੈ, ਹਿਸਟਰੀ ਜਾਣੀ ਜਾਂਦੀ ਹੈ ਤੇ ਉਸ ਤੋਂ ਬਾਅਦ ਹੀ ਤੁਹਾਡਾ ਟ੍ਰੀਟਮੈਂਟ ਇੱਥੇ ਸ਼ੁਰੂ ਹੁੰਦਾ ਹੈ। ਤੇ ਅੱਜ ਵੀ ਜਿਹੜੀਆਂ ਸਮੱਸਿਆਵਾਂ ਅਸੀਂ ਇਹਨਾਂ ਕੋਲੇ ਲੈ ਕੇ ਆਏ ਹਾਂ, ਉਹਨਾਂ ਸਮੱਸਿਆਵਾਂ ਦਾ ਹੱਲ ਇਹ ਦੱਸਣਗੇ। ਕਈ ਤਰ੍ਹਾਂ ਦੇ ਘਰੇਲੂ ਨੁਸਖੇ ਵੀ ਤੁਹਾਡੀ ਨੌਲੇਜ ਦੇ ਵਿੱਚ ਆਉਣਗੇ ਕਿ ਘਰ ਬੈਠੇ ਵੀ ਤੁਸੀਂ ਕਈ ਰੋਗ ਦੂਰ ਕਰ ਸਕਦੇ ਹੋ। ਖਾਸ ਕਰ ਸਾਡੀਆਂ ਜਿਹੜੀਆਂ ਬੀਬੀਆਂ, ਮਾਤਾਵਾਂ, ਭੈਣਾਂ ਇਸ ਪ੍ਰੋਗਰਾਮ ਨੂੰ ਦੇਖ ਰਹੀਆਂ ਨੇ, ਤੇ ਬਿਨਾਂ ਝਿਜਕ ਤੋਂ ਜੇਕਰ ਤੁਹਾਡੇ ਮਨ ਦੇ ਵਿੱਚ ਵੀ ਕੋਈ ਸਵਾਲ ਆਉਂਦਾ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਤੁਸੀਂ ਡਾਕਟਰ ਹਰਮੀਤ ਹੋਰਾਂ ਦੇ ਨਾਲ ਸਿੱਧੀ ਗੱਲ ਕਰਨੀ ਹੈ ਤੇ ਆਪਣੀ ਸਮੱਸਿਆ ਉਹਨਾਂ ਨੂੰ ਦੱਸ ਦੇਣੀ ਹੈ। ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਬੇਔਲਾਦਪਣ ਹੈ, ਇਹ ਜ਼ਿਆਦਾਤਰ ਵੱਧਦਾ ਹੀ ਜਾ ਰਿਹਾ ਹੈ। ਅਕਸਰ ਪਹਿਲਾਂ ਬਹੁਤ ਘੱਟ ਹੁੰਦਾ ਸੀਗਾ ਤੇ ਜਦੋਂ ਕਿਸੇ ਦਾ ਵਿਆਹ ਹੋ ਜਾਂਦਾ ਤਾਂ ਉਦੋਂ ਇਹ ਕਿਹਾ ਜਾਂਦਾ ਹੈ ਕਿ ਯਾਰ ਤੁਸੀਂ ਬੱਚੇ ਬਾਰੇ ਨਹੀਂ ਸੋਚ ਰਹੇ, ਪਰ ਕਈ ਵਾਰ ਸਮੱਸਿਆ ਅਜਿਹੀ ਹੁੰਦੀ ਹੈ ਕਿ ਉਹ ਜੋੜਾ ਕਿਸੇ ਨੂੰ ਦੱਸਣਾ ਹੀ ਨਹੀਂ ਚਾਹੁੰਦਾ, ਕਿਉਂਕਿ ਇੱਕ ਪਾਸੇ ਪਰਿਵਾਰਕ ਜਿਹੜੀ ਮੰਗ ਹੋ ਜਾਂਦੀ ਹੈ, ਦੂਜੇ ਪਾਸੇ ਉਹ ਪਰੇਸ਼ਾਨ ਨੇ। ਕੀ ਕਾਰਨ ਮੰਨਦੇ ਹੋ ਕਿ ਇਹਨਾਂ ਦੀ ਜਿਹੜੇ ਬੇਔਲਾਦ ਜੋੜੇ ਨੇ ਜਾਂ ਬੇਔਲਾਦਪਣ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ?
ਜੀ, ਨੋ ਡਾਊਟ ਸਰ, ਅਗਰ ਅਸੀਂ ਟ੍ਰੈਡੀਸ਼ਨਲ ਟਾਈਮ ਦੀ ਗੱਲ ਕਰੀਏ ਤਾਂ ਟ੍ਰੈਡੀਸ਼ਨਲ ਟਾਈਮ ਤੇ ਤਾਂ ਬੱਚਿਆਂ ਦੀ ਗਿਣਤੀ ਨਹੀਂ ਸੀ ਹੁੰਦੀ, ਅੱਠ ਤੋਂ ਬਾਰਾਂ ਬੱਚੇ ਵੀ ਕਪਲ ਪੈਦਾ ਕਰਦਾ ਸੀ।
ਜੀ। ਹੂੰ
ਪਰ ਅੱਜ ਦੇ ਟਾਈਮ ਤੇ ਅਗਰ ਅਸੀਂ ਮਾਡਰਨਾਈਜੇਸ਼ਨ ਨੂੰ ਲਈਏ ਤਾਂ ਇੱਕ ਔਰ ਦੋ ਬੱਚੇ ਪੈਦਾ ਕਰਨੇ ਵੀ ਬਹੁਤ ਕ੍ਰਿਟੀਕਲ ਟਾਸਕ ਹੋ ਗਿਆ ਹੈ।
ਹੂੰ
ਉਹਨਾਂ ਨੂੰ ਲੱਗਦਾ ਕਿ ਇੱਕ ਇਹ ਸਪੈਸ਼ਲ ਕੰਮ ਹੈ, ਜਦਕਿ ਇਹ ਸਪੈਸ਼ਲ ਕੰਮ ਸਿਰਫ ਸਾਡੇ ਲਈ ਹੀ ਹੈ, ਕਿਉਂਕਿ ਜੋ ਵੀ ਆਈਵੀਐਫ ਸੈਂਟਰ ਅੱਜ ਖੁੱਲ ਚੁੱਕੇ ਹੈਗੇ ਹੈ, ਜੋ ਵੀ ਐਲੋਪੈਥੀ ਟ੍ਰੀਟਮੈਂਟ ਹੈ, ਸਰ, ਦੂਸਰੇ ਪਾਸੇ ਅਸੀਂ ਗੱਲ ਕਰੀਏ, ਸਾਡੀਆਂ ਮੇਡਸ ਅੱਜ ਵੀ ਉਹ ਪੰਜ ਤੋਂ ਅੱਠ ਬੱਚੇ ਪੈਦਾ ਕਰ ਰਹੀ ਹੈ, ਬਟ ਜੇ ਨਾਰਮਲ ਮਿਡਲ ਫੈਮਿਲੀਜ਼ ਤੇ ਹਾਈ ਸੁਸਾਇਟੀ ਫੈਮਿਲੀਜ਼ ਦੀ ਗੱਲ ਲਗਾਈਏ ਤਾਂ ਕੀ ਆਈਵੀਐਫ ਟ੍ਰੀਟਮੈਂਟ ਉਹਨਾਂ ਲਈ ਹੀ ਹੈਗੇ ਆ?
ਹੂੰ ਹੂੰ ਹੂੰ
ਕੀ ਐਲੋਪੈਥੀ ਟ੍ਰੀਟਮੈਂਟ ਉਹਨਾਂ ਲਈ ਹੀ ਹੈਗੇ? ਇਹ ਸਭ ਕਟਾਕਸ਼ ਕਰਦਿਆਂ ਹੋਇਆਂ ਮੈਂ ਸਿਰਫ ਇਹੀ ਕੰਪੇਅਰ ਕਰ ਰਹੀ ਹੈਗੀ ਆ ਕਿ ਜਿਸ ਦੀ ਪਾਕਟ ਹੀ ਅਲਾਉ ਨਹੀਂ ਕਰ ਰਹੀ ਹੈਗੀ, ਲਾਈਕ ਮੇਡਸ ਦੀ, ਉਹਨਾਂ ਦੀ ਐਨਫ ਐਕਸਰਸਾਈਜ਼ ਵੀ ਹੋ ਰਹੀ ਹੈ, ਉਹਨਾਂ ਨੂੰ ਉਹ ਖਾਣਾ ਵੀ ਨਹੀਂ ਜੁੜਦਾ ਜੋ ਕਿ ਇੱਕ ਆਮ ਮਿਡਲ ਫੈਮਿਲੀ ਵਾਲੇ ਸਪੋਰਟ ਕਰ ਲੈਂਦੇ ਹੈਗੇ ਹੈ।
ਹੂੰ ਹੂੰ ਹੂੰ
ਤਾਂ ਇਸ ਦੇ ਵਿੱਚ ਰੀਜ਼ਨ ਤਾਂ I think ਤੁਸੀਂ ਸਮਝ ਹੀ ਗਏ ਹੋਵੋਗੇ ਕਿ ਟ੍ਰੈਡੀਸ਼ਨਲ ਤੇ ਮਾਡਰਨਾਈਜੇਸ਼ਨ ਦੇ ਵਿੱਚ ਕੀ ਚੀਜ਼ ਰਿਸਪਾਂਸੀਬਲ ਹੈ। ਤੇ ਅਕਸਰ ਸਾਡੇ ਕੋਲ ਕਪਲ ਜਦੋਂ ਆਉਂਦੇ ਹੈ ਤੇ ਸਰ ਉਹ ਐਲੋਪੈਥੀ ਟ੍ਰੀਟਮੈਂਟ ਲੈ ਚੁੱਕੇ ਹੁੰਦੇ ਹੈਗੇ ਆ, ਤੇ ਉਸ ਤੋਂ ਬਾਅਦ ਉਹ ਹੈਰਾਨ ਪਰੇਸ਼ਾਨ ਹੋ ਕੇ ਦੇਖਦੇ ਹੈ ਕਿ ਮੈਮ ਵੀ ਅਸੀਂ ਇਹ ਟ੍ਰੀਟਮੈਂਟ ਲਿਆ ਸੀਗਾ ਐਲੋਪੈਥੀ ਤੇ ਸਾਡੀ ਜਿਹੜੀਆਂ ਫਾਈਬਰੋਇਡ, ਸਿਸਟ, ਬਹੁਤ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ ਜਿਹੜੇ ਅਸੀਂ ਨੈਕਸਟ ਸਵਾਲ ਦੇ ਵਿੱਚ ਡਿਸਕਸ ਕਰਾਂਗੇ ਸਰ, ਤੇ ਉਹ ਸਾਡੀਆਂ ਉਲਟਾ ਇਨਕਰੀਜ਼ ਹੋ ਗਈਆਂ, ਕਿਉਂਕਿ ਸਰ ਜੋ ਨੈਚੁਰਲ ਟ੍ਰੀਟਮੈਂਟ ਹੈ ਉਹ ayurveda ਹੀ ਹੈ ਔਰ ਸਾਨੂੰ ਅਸੈਪਟ ਕਰਨਾ ਪਏਗਾ।
ਜੀ। ਹੂੰ ਹੂੰ ਜੀ, ਬਿਲਕੁਲ ਜੀ। ਹੂੰ ਹੂੰ
ਅਗਰ ਅਸੀਂ ਉਹ ਕੈਮੀਕਲ ਬੇਸਡ ਟ੍ਰੀਟਮੈਂਟ ਨੂੰ ਛੱਡ ਕੇ ਇੱਕ ayurveda ਟ੍ਰੀਟਮੈਂਟ ਵੱਲ ਆਉਂਦੇ ਹਾਂ ਤਾਂ I hope so ਕਿ ਅਸੀਂ ਜਲਦੀ ਵਿਦਆਊਟ ਐਨੀ ਸਾਈਡ ਇਫੈਕਟ ਆਪਣੀ ਪ੍ਰੋਬਲਮ ਨੂੰ ਸੌਰਟ ਆਊਟ ਕਰ ਸਕਦੇ ਹਾਂ, ਜੋ ਅਸੀਂ ਆਪਣੇ ਆਮ ਪੇਸ਼ੈਂਟ ਤੇ ਕਰ ਰਹੇ ਹਾਂ।
ਜੀ। ਪਰ ਡਾਕਟਰ ਸਾਹਿਬ, ਆਯੁਰਵੇਦ ਦੇ ਵਿੱਚ ਵੀ ਬਹੁਤ ਕੁਝ ਹੈ, ਆਯੁਰਵੇਦ ਨੂੰ ਸਮਝਣਾ ਹੀ ਬਹੁਤ ਔਖਾ ਹੈ। ਜਿਸ ਤਰ੍ਹਾਂ ਤੁਸੀਂ ਪੀੜ੍ਹੀ ਦਰ ਪੀੜ੍ਹੀ ਇਸ ਕਿੱਤੇ ਦੇ ਵਿੱਚੋਂ ਇਹ ਪ੍ਰੋਫੈਸ਼ਨ ਅਪਣਾਇਆ ਹੋਇਆ ਹੈ, ਅੱਜ ਕੱਲ੍ਹ ਜਿਹੜਾ ਆਯੁਰਵੇਦ ਆ, ਉਹ ਕਹਿੰਦੇ ਨੇ ਕਿ ਇੱਕ ਆਯੁਰਵੇਦ ਦਾ ਜਿਹੜਾ ਪ੍ਰੋਸੈਸ ਆ ਉਹ ਬੜਾ ਸਲੋ ਹੁੰਦਾ ਹੈ, ਪਰ ਅੱਜ ਕੱਲ੍ਹ ਇਹ ਹੋ ਗਿਆ ਕਿ ਹਰ ਕੋਈ ਚਾਹੁੰਦਾ ਹੈ ਕਿ ਝਟਪਟ ਆਰਾਮ ਮਿਲ ਜਾਵੇ। ਲੋਕ ਅੱਕ ਜਾਂਦੇ ਨੇ, ਆਯੁਰਵੇਦ ਤੋਂ ਵੀ ਅੱਕ ਜਾਂਦੇ ਨੇ। ਪਰ ਜਿਹੜਾ ਤੁਹਾਡਾ ਟ੍ਰੀਟਮੈਂਟ ਆ ਉਹ ਕਿਸ ਤਰ੍ਹਾਂ ਦਾ ਹੈ?
Sir, as per my past experience ਅਗਰ ਮੈਂ ਗੱਲ ਕਰਾਂ, ਪਾਸਟ ਵੀ ਤੇ ਫਰਦਰ ਵੀ ਜਿਹੜੇ ਸਾਡੇ ਐਕਸਪੀਰੀਐਂਸਸ ਚੱਲ ਰਹੇ ਆ ਸਰ, ਮੇਰੇ ਪੇਸ਼ੈਂਟ ਮੇਰੇ ਦੱਸੀਆਂ ਹੋਈਆਂ ਹੋਮ ਰੈਮੇਡੀਜ਼ ਦੇ ਨਾਲ ਹੀ three to five month use ਕਰਕੇ ਆਪਣੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨੂੰ ਈਜ਼ੀ ਸੌਰਟ ਆਊਟ ਕਰ ਲੈਂਦੇ ਹੈਗੇ ਆ।
ਹੂੰ ਜੀ। ਹੂੰ ਜੀ।
ਤੇ ਜੇ ਮੈਂ ਗੱਲ ਕਰਾਂ ਜੋ ਮੇਰੇ ਪੇਸ਼ੈਂਟ ਆ ਰਹੇ ਹੈ, ਉਹਨਾਂ ਨੂੰ ਮੈਂ ਸਰ ਕੁਝ ਹੋਮ ਰੈਮੇਡੀਜ਼ ਤੇ ਨਾਲ ਮੈਡੀਸਨਸ, ਮੀਨਸ ਅਗਰ ਸਾਡੀਆਂ ਮੈਡੀਸਨਸ ਚਾਲੀ ਪਰਸੈਂਟ ਕੰਮ ਕਰ ਰਹੀਆਂ ਤਾਂ ਸੱਠ ਪਰਸੈਂਟ ਸਾਡੇ ਕਾਉਂਸਲਿੰਗ, ਜੋ ਅਸੀਂ ਲਾਈਫ ਸਟਾਈਲ ਔਰ ਡਾਈਟ ਸਟਾਈਲ ਉਹਨਾਂ ਨੂੰ ਕਾਉਂਸਲ ਕਰਦੇ ਹਾਂ, including exercise and home remedies, ਸੱਠ ਪਰਸੈਂਟ ਸਰ ਉਹ ਕੰਮ ਕਰਦੀ ਹੈ।
ਹੂੰ ਹੂੰ
ਜੋ ਚੀਜ਼ ਉਹ ਐਲੋਪੈਥੀ ਮੈਡੀਸਨ ਦੇ ਨਾਲ ਕਵਰ ਨਹੀਂ ਕਰ ਪਾਉਂਦੇ ਤੇ ਮੇਰੇ ਕੋਲ ਉਹ baby conceive within six month sir definitely ਕਰ ਲੈਂਦੇ ਆ।
ਹੂੰ
ਛੇ ਮੰਥ ਵੀ ਮੈਂ ਜ਼ਿਆਦਾ ਕਹਿ ਦਿੱਤਾ ਆ। ਤੇ ਜਿਹੜੀਆਂ ਪ੍ਰੋਬਲਮ ਸਰ ਉਹਨਾਂ ਨੂੰ ਸਫਰ ਕਰਨੀਆਂ ਪੈਂਦੀਆਂ, ਜਿਸ ਤਰ੍ਹਾਂ ਕਿ ਮੈਂਸਟ੍ਰੂਏਸ਼ਨ ਸਾਈਕਲ ਦੀ ਅੱਜ ਦੇ ਟਾਈਮ ਤੇ ਜ਼ਿਆਦਾ ਪ੍ਰੋਬਲਮ ਹੈ, because ਸਾਡਾ ਪੂਅਰ ਲਾਈਫ ਸਟਾਈਲ ਔਰ unhealthy diet style main responsible factor ਹੈ।
ਹੂੰ ਜੀ।
ਔਰ ਇਸ ਤੋਂ ਵੱਡਾ ਵੀ ਅਗਰ ਮੈਂ ਮੇਨ ਕਾਜ਼ ਲਗਾਵਾਂ ਤਾਂ ਸਰ ਫੀਮੇਲ ਬੇਵਜ੍ਹਾ ਹੀ ਇਹਨਾਂ ਚੀਜ਼ਾਂ ਨੂੰ ਲੈ ਕੇ ਸਟ੍ਰੈਸ 'ਚ ਆ ਜਾਂਦੀਆਂ ਹੈ, ਔਰ ਉਹ ਸਟ੍ਰੈਸ ਲੈਣ ਕਰਕੇ ਡੇ ਬਾਈ ਡੇ ਜੋ ਵੀ ਉਹਨਾਂ ਦੀ ਹਾਰਮੋਨ ਇੰਬੈਲੈਂਸ ਜਾਂ weight gain ਜਾਂ ਫਾਈਬਰੋਇਡ ਜਾਂ ਸਿਸਟ ਜਾਂ ਹੋਰ ਬਹੁਤ ਤਰ੍ਹਾਂ ਦੀਆਂ ਪ੍ਰੋਬਲਮ ਲਾਈਕ ਐਂਡੋਮੈਟਰੀਓਮਾ ਹੋ ਜਾਂਦਾ ਹੈ, ਤਾਂ ਉਹਨਾਂ ਦੀ ਸਟ੍ਰੈਸ ਲੈਣ ਦੇ ਕਾਰਨ ਉਹਨਾਂ ਦੀ ਪ੍ਰੋਬਲਮ ਜਿਹੜੀ ਹੈ ਸਰ ਉਹ ਇਨਕਰੀਜ਼ ਹੁੰਦੀ ਹੈ, ਨਾ ਕਿ ਡਿਕਰੀਜ਼ ਹੁੰਦੀ ਹੈਗੀ ਹੈ।
ਹੂੰ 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 ਬਿਲਕੁਲ ਜੀ।
ਜੀ।
ਤੇ ਡਾਕਟਰ ਸਾਹਿਬ, ਅ, ਜਿਸ ਤਰ੍ਹਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਤੇ ਜੇਕਰ ਤੁਹਾਡੇ ਮਨ ਦੇ ਵਿੱਚ ਵੀ ਕੋਈ ਸਵਾਲ ਆਉਂਦਾ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ, ਸਕਰੀਨ ਦੇ ਉੱਤੇ ਲਗਾਤਾਰ ਨੰਬਰ ਚੱਲ ਰਹੇ ਨੇ। ਤੇ ਜੇਕਰ ਤੁਸੀਂ ਮੋਹਾਲੀ ਆਉਂਦੇ ਹੋ ਤਾਂ Prem Veda ਦੇ ਸਿੱਧੇ ਦਫ਼ਤਰ ਦੇ ਵਿੱਚ ਆਉਣਾ, ਐਡਰੈਸ ਵੀ ਤੁਹਾਡੇ ਕੋਲੇ ਥੱਲੇ ਸਕਰੀਨ ਦੇ ਉੱਤੇ ਚੱਲ ਰਿਹਾ ਹੈ। ਤੇ ਜਿਸ ਤਰ੍ਹਾਂ ਮੈਂ ਡਾਕਟਰ ਸਾਹਿਬ ਨਾਲ ਜਿੰਨੀ ਕੁ ਦੇਰ ਗੱਲਬਾਤ ਕੀਤੀ ਹੈ, ਇਸ ਤੋਂ ਪਹਿਲਾਂ ਅਸੀਂ ਬੈਕ ਦਾ ਕੈਮਰਾ ਵੀ ਗੱਲ ਕਰ ਚੁੱਕੇ ਹਾਂ, ਤਾਂ ਇੱਕ ਪੂਰਾ ਉਹ ਮਾਹੌਲ ਹੈ ਕਿ ਤੁਹਾਨੂੰ ਇੱਥੇ ਲੱਗਣਾ ਹੀ ਨਹੀਂ ਹੈਗਾ ਆ ਕੇ ਕਿ ਤੁਸੀਂ ਟ੍ਰੀਟਮੈਂਟ ਵਾਸਤੇ ਆਏ ਹੋ। ਜਿਵੇਂ ਘਰ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਤਾਂ ਉਹੋ ਜਿਹਾ ਇੱਥੇ ਮਾਹੌਲ ਡਾਕਟਰ ਸਾਹਿਬ ਹੋਰਾਂ ਨੇ ਸਿਰਜਿਆ ਹੋਇਆ। ਤੁਸੀਂ ਖੁੱਲ੍ਹ ਕੇ ਆਪਣੀ ਜਿਹੜੀ ਵੀ ਸਮੱਸਿਆ ਹੈ, ਜਿਹੜਾ ਵੀ ਰੋਗ ਹੈ, ਉਹ ਡਾਕਟਰ ਸਾਹਿਬ ਨਾਲ ਸਾਂਝਾ ਕਰੋਗੇ ਤਾਂ ਤੁਹਾਨੂੰ ਇੱਥੋਂ ਆਸ ਦੀ ਕਿਰਨ, ਉਮੀਦ ਦੀ ਕਿਰਨ ਮਿਲਣੀ ਹੀ ਮਿਲਣੀ ਹੈ। ਡਾਕਟਰ ਸਾਹਿਬ, ਹੋਰ ਕਿਹੜੀਆਂ ਸਮੱਸਿਆਵਾਂ ਨੇ ਜਿਹਦੇ ਨਾਲ ਸਾਡੀਆਂ ਬੀਬੀਆਂ ਭੈਣਾਂ ਜੂਝ ਰਹੀਆਂ ਨੇ ਤੇ ਪਰ ਝਿਜਕਦੀਆਂ ਨੇ, ਤੇ ਉਹਨਾਂ ਦਾ ਆਯੁਰਵੇਦ ਦੇ ਵਿੱਚ ਕੀ ਹੱਲ ਹੈ ਜੀ?
ਸਰ, ਮੇਨ ਪ੍ਰੋਬਲਮ ਲਗਾਓ ਤਾਂ ਜਿਵੇਂ ਅਸੀਂ ਹੁਣੇ ਡਿਸਕਸ ਕੀਤਾ ਮੈਂਸਟ੍ਰੂਏਸ਼ਨ ਸਾਈਕਲ, ਜੋ ਬਹੁਤ ਜ਼ਿਆਦਾ ਪ੍ਰੋਬਲਮ ਫੀਮੇਲਸ ਨੂੰ ਹੈਗੀ ਹੈ, ਤੇ ਘਰਾਂ ਦੇ ਵਿੱਚ ਉਹ ਇੰਨੀ ਜ਼ਿਆਦਾ ਬਿਜ਼ੀ ਹੁੰਦੀ ਹੈ ਕਿ ਖੁੱਲ੍ਹ ਕੇ ਆਪਣੇ ਫੈਮਿਲੀ ਦੇ ਵਿੱਚ ਜਾਂ ਆਪਣੇ ਹਸਬੈਂਡ ਨੂੰ ਜਾਂ ਆਪਣੇ ਇਨ-ਲਾਜ਼ ਨੂੰ ਨਹੀਂ ਦੱਸਦੀਆਂ ਹੈਗੀਆਂ।
ਹੂੰ ਹੂੰ
ਤਾਂ ਜੇ ਉਹਨਾਂ ਨੂੰ ਇਸ ਤਰ੍ਹਾਂ ਦੀ ਪਰੇਸ਼ਾਨੀ ਹੈ ਤਾਂ ਅਸੀਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਮੈਂ ਐਡਵਾਈਸ ਕਰਾਂਗੀ ਸਰ, ਅਸੀਂ ਡਿਸਪਲੇ ਕੀਤਾ ਹੋਇਆ ਹੈਗਾ ਲੌਂਗ, ਜੇ ਉਹ ਦੋ ਲੌਂਗ ਰਾਤ ਨੂੰ ਸੌਕ ਕਰਕੇ ਮਾਰਨਿੰਗ ਇਨ ਦੀ ਬੋਇਲਡ ਟੀ, ਕਿਉਂਕਿ ਟੀ ਦੇ ਸਾਰੇ ਐਡਿਕਟਿਡ ਹੁੰਦੇ ਆ।
ਹੂੰ ਹੂੰ
ਅਸੀਂ ਸਿਰਫ ਆਪਣੀ ਸੋਚ ਨੂੰ ਸਾਈਕੋਲੋਜੀਕਲੀ ਚੇਂਜ ਕਰਨਾ ਹੈ ਕਿ ਮੈਂ ਟੀ ਪੀਣੀ ਆ ਤਾਂ ਕਿਹੜੀ ਪੀਣੀ ਹੈ। ਮੀਨਸ ਅਸੀਂ ਦਵਾਈ ਵੱਲ ਨਹੀਂ ਭੱਜਣਾਗਾ, ਅਸੀਂ ਹੋਮ ਰੈਮੇਡੀਜ਼ ਹੀ ਯੂਜ਼ ਕਰਨੀ ਹੈ।
ਹੂੰ
ਜਿਸ ਤਰ੍ਹਾਂ ਅਸੀਂ ਹੁਣੇ ਗੱਲ ਕੀਤੀ ਲੌਂਗ ਦੀ, ਉਹ ਵੈਦਰ ਲੌਂਗ ਲੈ ਲੈਣ। ਅੱਜ ਦੇ ਟਾਈਮ ਤੇ ਗਰਮੀ ਬਹੁਤ ਜ਼ਿਆਦਾ ਹੈ ਸਰ, ਸਾਰਾ ਇਕੱਠਾ ਲੈਣ ਦੀ ਬਜਾਏ ਆਲਟਰਨੇਟ ਟਾਈਮ ਤੇ ਯੂਜ਼ ਕਰਨ।
ਹੂੰ
ਥੋੜ੍ਹੇ ਦਿਨ ਉਹ ਮੇਥੀ ਦਾਣਾ, ਅਸੀਂ ਮੇਥੀ ਦਿਖਾ ਰਹੇ ਹੈਗੇ ਆ, ਤਿੰਨ ਤੋਂ ਚਾਰ ਗ੍ਰਾਮ ਉਹ ਮੇਥੀ ਯੂਜ਼ ਕਰ ਸਕਦੇ ਆ।
ਹੂੰ ਹੂੰ
ਫਿਰ ਕੁਝ ਟਾਈਮ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਇਹ ਟੇਸਟ ਤੋਂ ਥੋੜ੍ਹਾ ਉਹਨਾਂ ਨੂੰ ਕੁਝ ਚੇਂਜ ਚਾਹੀਦਾ ਆ, then sir ਉਹ ਦਾਲਚੀਨੀ ਦਾ ਯੂਜ਼ ਕਰ ਸਕਦੇ ਹੈਗੇ। ਇਹੀ ਤਿੰਨ ਤੋਂ ਚਾਰ ਗ੍ਰਾਮ ਦਾਲਚੀਨੀ ਰਾਤ ਨੂੰ ਸੌਕ ਕਰਕੇ ਮਾਰਨਿੰਗ ਉਹਨਾਂ ਨੇ ਬੋਇਲਡ ਟੀ ਬਣਾ ਲੈਣੀ ਹੈ। ਇਹਦੇ ਵਿੱਚ ਅਜਵਾਇਨ ਜਾਂ ਮੋਟੀ ਇਲਾਇਚੀ ਵੀ ਯੂਜ਼ ਕਰ ਸਕਦੇ ਹੈ। ਤੇ ਜੋ ਅਸੀਂ ਐਕਸਪੀਰੀਐਂਸਸ ਕੀਤੇ ਅੱਜ, ਜਿਵੇਂ ਅਸੀਂ ਦਰਸ਼ਕਾਂ ਨੂੰ ਦੱਸ ਰਹੇ ਹਾਂ, ਮੇਰੀ ਪਿਛਲੀ ਵੀਡੀਓ ਵੀ ਮੈਂ ਸਪੈਸ਼ਲ ਇਸੇ ਤੇ ਪਾਈ ਸੀ ਕਿ ਪੀਰੀਅਡ ਨੂੰ ਰੈਗੂਲੇਟ ਕਿਸ ਤਰ੍ਹਾਂ ਕਰਨਾ ਹੈ।
ਹੂੰ ਬਿਲਕੁਲ।
ਤਾਂ ਸਰ, ਮੇਰੀ ਵੀਡੀਓ ਸੁਣ ਕੇ ਪੰਦਰਾਂ ਵੀਹ ਦਿਨਾਂ ਬਾਅਦ ਮੈਨੂੰ ਕਾਫੀ ਪੇਸ਼ੈਂਟ ਦੀ ਕਾਲ ਆਈ ਕਿ ਮੈਮ, ਅਸੀਂ ਇਕੱਲੇ ਲੌਂਗ ਹੀ ਸ਼ੁਰੂ ਕੀਤੇ ਸੀ ਕਿ ਸਾਡੇ ਪੀਰੀਅਡ ਜੋ ਛੇ ਮੰਥ ਤੋਂ ਸਕਿਪ ਹੋ ਰਹੇ ਸੀਗੇ, ਉਹ ਰੈਗੂਲੇਟ ਹੋ ਗਏ।
ਹੂੰ
ਤੇ ਸੈਕਿੰਡ ਪ੍ਰੋਬਲਮ ਦੀ ਡਿਸਕਸ ਕਰੀਏ ਸਰ, ਸਟ੍ਰੈਸ, ਜਿਵੇਂ ਅਸੀਂ ਹੁਣੇ ਡਿਸਕਸ ਕੀਤਾ ਕਿ ਸਟ੍ਰੈਸ ਉਹਨਾਂ ਨੂੰ ਰਹਿੰਦੀ ਹੈ।
ਹੂੰ ਜੀ।
ਸਟ੍ਰੈਸ ਰਹਿਣ ਕਰਕੇ ਲਿਕੋਰੀਆ, ਵਾਈਟ ਡਿਸਚਾਰਜ, ਜੋ ਇੱਕ ਨਾਰਮਲ ਵੀ ਹੁੰਦਾ, ਬਟ ਜਦੋਂ ਇਹ ਕ੍ਰਿਟੀਕਲ ਬਣ ਜਾਂਦਾ ਹੈ ਤਾਂ that is foully and irritating, ਉਸ ਨੂੰ ਆਪਾਂ ਐਬਨੋਰਮਲ ਡਿਸਚਾਰਜ, ਜਿਸ ਨੂੰ ਮੈਡੀਕਲ ਟਰਮ ਦੇ ਵਿੱਚ ਲਕੋਰੀਆ ਕਿਹਾ ਜਾਂਦਾ ਹੈ, ਤੇ ਉਹ ਲਕੋਰੀਆ ਦੀ ਪ੍ਰੋਬਲਮ ਹੋ ਜਾਂਦੀ ਹੈ।
ਹੂੰ ਹੂੰ
ਉਹਦੇ ਲਈ ਸਰ ਇਹ ਅਸੀਂ product powder with capsule and tablet ਅਸੀਂ ਤਿਆਰ ਕੀਤੇ ਹੈਗੇ ਆ।
ਹੂੰ
ਉਹਨਾਂ ਨੂੰ ਜਿਸ ਤਰ੍ਹਾਂ ਈਜ਼ੀ ਲੱਗਦਾ ਹੈ, ਜੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਲਈ ਪਾਊਡਰ ਈਜ਼ੀ ਨਹੀਂ ਹੈ, ਕਿਉਂਕਿ ਅੱਜ ਦੇ ਟਾਈਮ ਦੀ ਅਸੀਂ ਜਿਸ ਚੀਜ਼ ਦੇਖੀ ਹੈ, ਪੇਸ਼ੈਂਟ ਕਹਿੰਦੇ ਕਿ ਮੈਮ, ayurveda ਮੈਡੀਸਨ ਲਈਏ, ਸਾਨੂੰ ਇਨਹੇਲ ਕਰਨੀ ਥੋੜ੍ਹੀ ਸੌਖੀ ਹੋਣੀ ਚਾਹੀਦੀ ਹੈਗੀ ਹੈ।
ਹੂੰ
ਉਹਨਾਂ ਨੂੰ ਈਜ਼ੀ ਕਰਨ ਲਈ ਅਸੀਂ ਪਾਊਡਰ ਔਰ ਕੈਪਸੂਲ ਫਾਰਮ ਵੀ ਨਾਲ ਤਿਆਰ ਕੀਤਾ ਹੈ।
ਹੂੰ
ਤੇ ਇਹ ਸਾਡਾ ਜਿਹੜਾ ਪੂਰਾ ਪੈਕ ਹੈਗਾ, ਵਿਦ ਇਨ ਅ ਮੰਥ ਸਰ, ਅਸੀਂ ਜ਼ਿਆਦਾ ਕਹਿ ਰਹੇ ਹਾਂ, ਵਿਦ ਇਨ ਅਠਾਰਾਂ ਔਰ ਵੀਹ ਡੇਜ਼ ਪੇਸ਼ੈਂਟ ਨੂੰ ਲਕੋਰੀਆ ਦੀ ਪ੍ਰੋਬਲਮ ਜਿਹੜੀ ਹੈ ਉਹ ਕਵਰ ਅਪ ਹੋ ਜਾਂਦੀ ਹੈਗੀ ਹੈ।
ਹੂੰ
ਤੇ ਨਾਲ ਅਸੀਂ ਹੁਣੇ ਡਿਸਕਸ ਕਰ ਰਹੇ ਸੀ ਮੈਂਸਟ੍ਰੂਏਸ਼ਨ ਸਾਈਕਲ ਦੀ।
ਜੀ।
ਮੈਂ ਅਗੇਨ ਐਡਵਾਈਸ ਕਰਾਂਗੀ ਕਿ ਜੋ ਅਸੀਂ ਇਹ ਤਿੰਨੋਂ ਟੀ ਦੱਸੀ ਹੈਗੇ, ਡਿਟੌਕਸ ਵਾਟਰ, ਐਮਟੀ ਸਟਮਕ, ਉਹ ਲੈਣ। I hope so ਕਿ they will recover their menstruation cycle problem. ਔਰ ਫਿਰ ਵੀ ਉਹਨਾਂ ਨੂੰ ਲੱਗਦਾ ਹੈ ਪ੍ਰੋਬਲਮ ਹੈ, ਤਾਂ ਸਰ ਅਸੀਂ ਰਜਨੀ ਟੈਬਲੇਟ ਬਹੁਤ ਈਜ਼ੀ ਫਾਰਮ ਦੇ ਵਿੱਚ ਬਣਾਈ ਹੈ। ਇਹ ਸਾਰੀ ਜੜੀ ਬੂਟੀਆਂ ਪਾ ਕੇ ਸਰ ਤੇ ਹੋਰ ਮੈਡੀਸਿਨਸ ਯੂਜ਼ ਕਰਕੇ ਅਸੀਂ ਰਜਨੀ ਟੈਬਲੇਟ ਬਣਾਈ ਹੈ। ਸਾਡੇ ਕੋਲ ਸਿੱਧੇ ਹੀ ਆਰਡਰ ਹੁੰਦੇ ਆ sir, within a month Rajni tablet ਲੈਣ ਦੇ ਨਾਲ ਵੀ ਉਹਨਾਂ ਦਾ ਜਿਹੜਾ ਮੈਂਸਟ੍ਰੂਏਸ਼ਨ ਸਾਈਕਲ ਰਿਲੇਟਡ ਕੋਈ ਵੀ ਪ੍ਰੋਬਲਮ ਹੈ, ਚਾਹੇ ਉਹਨਾਂ ਨੂੰ ਇਰੈਗੂਲਰ ਹੋ ਰਿਹਾ ਹੈ, ਸਕਿਪ ਹੋ ਕੇ ਆ ਰਿਹਾ ਹੈ, ਜਾਂ ਉਹਨਾਂ ਨੂੰ ਐਲੋਪੈਥੀ ਮੈਡੀਸਨ ਦੇ ਨਾਲ ਹੀ ਉਹ ਜਿਹੜੀ ਸੱਤ ਡੇਜ਼ ਦੀਆਂ ਪਿਲ ਚੱਲਦੀਆਂ ਹੈਗੀਆਂ ਸਰ, ਉਹ ਲੈ ਕੇ ਆ ਰਹੇ ਹੈ, ਤਾਂ ਉਹਨਾਂ ਨੂੰ ਪੀਰੀਅਡ ਰੈਗੂਲੇਟ ਹੋ ਜਾਣਗੇ। ਸਰ, ਇੱਕ ਹੋਰ ਚੀਜ਼ ਕਲੀਅਰ ਕਰਦਾ ਕਿ ਜਿਸ ਤਰ੍ਹਾਂ ਐਲੋਪੈਥੀ ਮੈਡੀਸਿਨਸ ਦੀ ਹੈਬਿਟ ਹਰ ਮੰਥ ਪੈ ਜਾਂਦੀ ਹੈਗੀ ਹੈ ਸਾਡੀ ਓਵਰੀਜ਼ ਨੂੰ, ਕਿਉਂਕਿ ਓਵਰੀਜ਼ ਨੇ ਸਟਿਮੂਲੇਟ ਹੋਣਾ ਔਰ ਫੰਕਸ਼ਨ ਕਰਨਾ ਹੈ, then period release ਹੋਣੇ ਆ। ਬਟ ਅਗਰ ਅਸੀਂ ayurveda ਮੈਡੀਸਿਨ ਕੋਈ ਵੀ ਲੈ ਰਹੇ ਹਾਂ, ਸਪੋਜ਼ ਅਸੀਂ ਇੱਥੋਂ ਲੈ ਰਹੇ ਹਾਂ, ਕਿਤੋਂ ਵੀ ਲੈ ਰਹੇ ਹਾਂ, ਅਗਰ ਆਪਾਂ ਨੂੰ ਅੱਛਾ ਇੱਕ ayurveda ਕ੍ਰੈਡੈਂਸ਼ੀਅਲ ਗਾਇਨੋਕੋਲੋਜਿਸਟ ਡਾਕਟਰ ਮਿਲ ਜਾਂਦਾ ਹੈ, ਤੇ ਸਰ ਇਸ ਮੈਡੀਸਨ ਨੇ, ayurveda ਮੈਡੀਸਨ ਨੇ ਓਵਰੀਜ਼ ਨੂੰ ਨੈਚੁਰਲ ਸਟਿਮੂਲੇਟ ਕਰਨਾ ਹੈ, ਓਵਰੀਜ਼ ਦਾ ਬਲੱਡ ਆਕਸੀਡੇਸ਼ਨ ਜਿਹੜਾ ਉਹ ਨੈਚੁਰਲ ਇਨਕਰੀਜ਼ ਕਰਨਾ ਹੈ, ਤਾਂ ਉਹ ਹਰ ਮੰਥ ਸਾਨੂੰ ਕੋਈ ਜ਼ਰੂਰਤ ਨਹੀਂ ਪਏਗੀ ਕੁਝ ਵੀ ਹਾਰਮੋਨਲ ਪਿਲਸ ਲੈਣ ਦੀ, ਨੈਚੁਰਲ ਪੀਰੀਅਡ ਸਟਾਰਟ ਹੋ ਜਾਣਗੇ।
ਜੀ ਬਿਲਕੁਲ, ਡਾਕਟਰ ਸਾਹਿਬ ਨੇ ਦੱਸ ਦਿੱਤਾ ਹੈ ਕਿ ਤੁਸੀਂ ਘਰ ਦੇ ਵਿੱਚ ਵੀ ਕੁਝ ਨੁਸਖੇ ਅਪਣਾ ਸਕਦੇ ਹੋ ਤੇ ਉਹ ਚੀਜ਼ਾਂ ਉਹ ਨੇ ਜਿਹੜੀਆਂ ਸਾਡੀ ਰਸੋਈ ਦੇ ਵਿੱਚ ਹੁੰਦੀਆਂ ਨੇ, ਜਿਸ ਤਰ੍ਹਾਂ ਲੌਂਗ ਦੀ ਗੱਲ ਕੀਤੀ ਆ, ਮੇਥੀ ਦਾਣੇ ਦੀ ਗੱਲ ਕੀਤੀ ਆ, ਦਾਲਚੀਨੀ ਦੀ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਰਾਤ ਨੂੰ ਤੁਸੀਂ ਭਿਉਂ ਕੇ ਰੱਖਣਾ ਤੇ ਸਵੇਰੇ ਚਾਹ ਦੇ ਤੌਰ ਦੇ ਉੱਤੇ ਉਹਨੂੰ ਇਸਤੇਮਾਲ ਕਰਨਾ, ਖਾਲੀ ਪੇਟ ਇਹਨਾਂ ਦੀ ਸਲਾਹ ਦੇ ਮੁਤਾਬਕ ਜੇ ਪੀਓਗੇ ਤਾਂ ਤੁਹਾਨੂੰ ਕਾਫੀ ਰਾਹਤ ਮਿਲ ਜਾਏਗੀ। ਤੇ ਜਿੰਨੇ ਵੀ ਇਹਨਾਂ ਦੇ ਪ੍ਰੋਡਕਟਸ ਨੇ, ਇਹ ਤਾਂ ਚੀਜ਼ਾਂ ਇੱਕ ਆਪਣੇ ਰਸੋਈ ਵਾਲੀਆਂ ਨੇ, ਪਰ ਇਹਨਾਂ ਤੋਂ ਹੀ ਜਿਹੜੀਆਂ ਆਯੁਰਵੈਦਿਕ ਦਵਾਈਆਂ ਵੀ ਤਿਆਰ ਕੀਤੀਆਂ ਜਾਂਦੀਆਂ ਨੇ, ਤਾਂ ਉਹ ਵੀ ਡਾਕਟਰ ਸਾਹਿਬ ਨੇ ਦੱਸ ਦਿੱਤਾ, ਉਹ ਵੀ ਪੂਰੀਆਂ ਸਰਟੀਫਾਈਡ ਨੇ। ਤੇ ਨਾਮ ਵੀ ਉਹਨਾਂ ਦੇ ਮੈਂ ਬੜਾ ਹੈਰਾਨ ਸੀਗਾ ਸੁਣ ਕੇ ਕਿ ਬੜੇ ਪੇਚੀਦਾ ਜਿਹੇ ਨਾਮ ਹੁੰਦੇ ਨੇ, ਪਰ ਤੁਹਾਡੇ ਵਾਲੇ ਹੋ ਗਿਆ ਜੀ ਰਜਨੀ। ਇੱਕ ਨਾਮ ਦੇ ਵਿੱਚ ਸੁਣਨ ਦੇ ਵਿੱਚ ਹੀ ਹੁੰਦਾ ਕਿ ਯਾਰ ਇਹ ਆਯੁਰਵੈਦਿਕ ਜਿਹੜਾ ਟ੍ਰੀਟਮੈਂਟ ਹੈ, ਇਹ ਸੱਚੀ ਆਯੁਰਵੈਦਿਕ ਹੀ ਹੈ, ਕਿਉਂਕਿ ਨਾਮ ਹੀ ਬੜਾ ਉਹਦਾ ਈਜ਼ੀ ਹੈ ਕਿ ਰਜਨੀ।
ਨੈਕਸਟ ਸਰ, ਲਕਸ਼ਮੀ ਵੀ ਪੀਰੀਅਡਸ ਨੂੰ ਰੈਗੂਲੇਟ ਕਰਨ ਵਾਸਤੇ ਹੀ ਹੈ।
ਲਕਸ਼ਮੀ ਹੋ ਗਿਆ।
ਜੀ ਸਰ, ਜੀ।
ਜੀ, ਤੇ ਡਾਕਟਰ ਸਾਹਿਬ, ਇੱਕ ਹੋਰ ਬੜੀ ਸਮੱਸਿਆ ਹੈ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਕਿ ਬੇਔਲਾਦਪਣ ਹੋ ਜਾਂਦਾ ਹੈ ਤਾਂ ਇੱਕ ਇਹ ਚਰਚਾ ਦੇ ਵਿੱਚ ਆ ਜਾਂਦਾ ਹੈ ਕਿ ਅੰਡੇ ਨਹੀਂ ਬਣ ਰਹੇ ਅੰਡੇ ਬਣਦੇ ਨੇ ਜਾਂ ਫਿਰ ਬਣ ਕੇ ਖਤਮ ਹੋ ਜਾਂਦੇ ਨੇ, ਉਹ ਬੜੀ ਵੱਡੀ ਪ੍ਰੋਬਲਮ ਹੈ।
ਜੀ, ਜੀ,
ਤੇ ਜੇਕਰ ਆਪਾਂ ਦਸ ਦੇ ਵਿੱਚੋਂ ਦੋ ਨੂੰ ਵੀ ਦੇਖੀਏ, ਤਿੰਨ ਨੂੰ ਵੀ ਦੇਖੀਏ, ਤਾਂ ਉਹ ਲੇਡੀਜ਼ ਜਿਹੜੀਆਂ ਇਸ ਸਮੱਸਿਆ ਤੋਂ ਪਰੇਸ਼ਾਨ ਨੇ ਜੀ।
ਜੀ ਸਰ, ਇਹ A M H, anti Mullerian hormone, is responsible to get pregnancy, but ਕੱਲਾ A M H is not responsible, ਕਿਉਂਕਿ there are numerous factors which are responsible to conceive natural pregnancy.
ਹੁਣ ਜਿਵੇਂ ਤੁਸੀਂ ਅੰਡੇ ਦੀ ਗੱਲ ਕੀਤੀ ਸਰ, A M H ਜਿਹੜਾ ਹੈ ਉਹ ਦੱਸਦਾ ਹੈ ਕਿ ਓਵਰੀਜ਼ ਦੇ ਵਿੱਚ ਕਿੰਨੇ ਐਗਸ ਹੈ। ਸਪੋਜ਼ A M H ਵੈਸੇ ਤਾਂ ਜਿਹੜਾ ਆਪਟੀਮਲ ਹੈ ਸਰ, ਉਹ ਅਬਵ ਚਾਰ ਹੋਣਾ ਹੀ ਚਾਹੀਦਾ ਹੈ, ਬਟ ਅਸੀਂ ਜੋ ਪੇਸ਼ੈਂਟ ਕੱਢ ਚੁੱਕੇ ਹਾਂ ਸਰ, ਉਹ ਇਸ ਤਰ੍ਹਾਂ ਦੇ ਵੀ ਹੈਗੇ ਜਿਨ੍ਹਾਂ ਦਾ zero point zero two A M H, means zero point zero two ovaries ਦੇ ਵਿੱਚ ਐਗ ਹੈਗੇ ਆ।
ਹੂੰ ਜੀ ਹੂੰ
ਅਸੀਂ ਕਰਨਾ ਕੀ ਹੈ ਸਰ, ਐਗਸ ਤਾਂ ਹੈਗੇ ਆ, ਅਸੀਂ ਸਿਰਫ ਐਗਸ ਦਾ ਸਟਿਮੂਲੇਸ਼ਨਸ, ਐਗ ਰਿਜ਼ਰਵ ਔਰ ਐਗ ਮੋਟਿਲਿਟੀ, ਉਸ ਨੂੰ ਅਸੀਂ ਇੰਪਰੂਵ ਕਰਨਾ ਹੈ।
ਹੂੰ
ਤੇ ਆਪਣੇ ਵਾਲੀ ਮੈਡੀਸਨ ਅਸੀਂ ਸੌਭਾਗਿਆ ਮੈਡੀਸਨ ਸਰ ਬਣਾਈ ਹੈ, ਜਿਸ ਦੇ ਵਿੱਚ ਟੋਟਲੀ ਪਲਾਂਟ ਬੇਸਡ ਸੋਲੂਸ਼ਨ ਹੈ ਸਰ ਇਹ।
ਹੂੰ ਹੂੰ
ਇਸ ਦੇ ਵਿੱਚ ਸਵਰਨ ਬਸੰਤ ਮਾਲਤੀ, ਜਿਸ ਤਰ੍ਹਾਂ ਕਿ ਅਸ਼ੋਕਾ ਰਿਸ਼ਟ ਐਂਡ ਸ਼ਿਲਾਜੀਤ, ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਜੜੀ ਬੂਟੀਆਂ ਪਾ ਕੇ ਇਹ ਸੁਭਾਗਿਆ ਮੈਡੀਸਨ ਤਿਆਰ ਹੋਈ ਹੈ ਸਰ।
ਹੂੰ
ਜਿਵੇਂ ਅਸੀਂ ਹੁਣੇ ਡਿਸਕਸ ਕੀਤਾ, zero point zero two A M H within a month zero point three two ਸਾਡੇ ਪੇਸ਼ੈਂਟ ਦਾ ਆਇਆ ਸਰ।
ਹੂੰ ਜੀ।
ਸਮ ਟਾਈਮ ਜ਼ੀਰੋ ਪੁਆਇੰਟ ਜ਼ੀਰੋ ਚਾਰ ਸੀ ਇੱਕ ਪੇਸ਼ੈਂਟ ਦਾ, ਉਹਦਾ zero point nine three, means close to one।
ਹੂੰ
ਅਗਰ ਕਲੋਜ਼ ਟੂ ਵਨ ਹੈ, it means ਕਿ ਉਹਨਾਂ ਦਾ ਐਗ ਰਿਜ਼ਰਵ ਇਨਕਰੀਜ਼ ਹੋ ਰਿਹਾ, ਜਦਕਿ ਮੈਡੀਕਲ ਟਰਮ ਨਹੀਂ ਕਹਿੰਦੀ ਕਿ A M H ਨੂੰ ਕਵਰ ਕੀਤਾ ਜਾ ਸਕਦਾ ਹੈ।
ਹੂੰ
ਜਿਸ ਤਰ੍ਹਾਂ ਕਿ ਅਸੀਂ ਹੁਣੇ ਡਿਸਕਸ ਕੀਤਾ ਕਿ A M H ਜਿਹੜਾ ਹੈ ਇਹ ਐਗ ਰਿਜ਼ਰਵ ਦੱਸਦਾ ਹੈ। ਜਿਵੇਂ ਜਿਵੇਂ ਮੈਨੋਪੋਜ਼ ਹੋਣਾ ਹੈ ਤੇ A M H ਨੇ ਜ਼ੀਰੋ ਆਉਣਾ ਹੀ ਆਉਣਾ, ਪਰ ਸਾਡੀਆਂ ਮੈਡੀਸਿਨਸ ਦੇ ਨਾਲ ਸਰ A M H we cover ਕੀਤਾ ਜਾ ਸਕਦਾ ਹੈ।
ਹੂੰ
ਜਿਹੜੀ ਤੁਸੀਂ ਹੁਣੇ ਡਿਸਕਸ ਕੀਤਾ, ਦਸ ਦੇ ਵਿੱਚੋਂ ਅੱਜ ਦੇ ਟਾਈਮ ਤੇ ਜ਼ਿਆਦਾ ਲਗਾਈਏ ਤੇ ਸੱਤ ਪੇਸ਼ੈਂਟ ਇਸ ਤਰ੍ਹਾਂ ਦੇ ਹੈ ਜਿਹੜੇ ਕਹਿੰਦੇ ਕਿ ਸਭ ਕੁਝ ਨਾਰਮਲ ਹੈ ਮੈਮ, ਮੇਲ ਵੀ ਨਾਰਮਲ ਹੈ, ਫੀਮੇਲ ਵੀ ਨਾਰਮਲ ਹੈ, ਪਰ ਨੈਚੁਰਲ ਕੰਸੈਪਸ਼ਨ ਨਹੀਂ ਹੋ ਰਹੀ।
ਹੂੰ ਹੂੰ ਹੂੰ
ਉੱਥੇ ਅਸੀਂ ਸਟੱਡੀ ਕਰਦੇ ਹਾਂ ਕਿ ਅਗਰ A M H zero point zero two ਵੀ ਹੈ ਤੇ ਉਹ ਸੁਭਾਗਿਆ ਮੈਡੀਸਨ ਵਿਦ ਇਨ ਅ ਮੰਥ ਖਾ ਕੇ ਸਰ ਉਹ ਆਪਣਾ ਐਗ ਰਿਜ਼ਰਵ ਜਿਹੜਾ ਹੈ ਉਸ ਨੂੰ ਰੈਸਿਸਟੈਂਸ ਨੂੰ ਕਵਰ ਕਰਕੇ ਉਹ ਈਜ਼ੀ ਪ੍ਰੈਗਨੈਂਸੀ ਕਨਸੀਵ ਕਰ ਲੈਂਦੇ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਦੱਸ ਹੀ ਦਿੱਤਾ ਹੈ ਕਿ ਜਿਹੜੀਆਂ ਹੋਮ ਰੈਮੇਡੀਜ਼ ਹੁੰਦੀਆਂ ਨੇ, ਘਰੇਲੂ ਉਪਚਾਰ ਹੁੰਦੇ ਨੇ, ਸਾਡੀ ਰਸੋਈ ਦੇ ਵਿੱਚ ਹੁੰਦੇ ਨੇ। ਪਰ ਮੈਂ ਤੁਹਾਡੇ ਸਾਹਮਣੇ ਇੱਕ ਬੜਾ ਖੂਬਸੂਰਤ ਜਿਹਾ ਬਾਉਲ ਪਿਆ ਦੇਖ ਰਿਹਾ ਤੇ ਉਹਦੇ ਵਿੱਚ ਕੁਝ ਨਟਸ ਤੁਸੀਂ ਰੱਖੇ ਹੋਏ ਨੇ। ਕੀ ਕੋਈ ਖਾਸ ਤਰੀਕਾ ਹੈ ਕਿ ਸਾਡੀਆਂ ਬੀਬੀਆਂ ਭੈਣਾਂ ਇਸ ਤਰੀਕੇ ਦੇ ਨਾਲ ਨਟਸ ਲੈਣ ਤੇ ਉਹਨਾਂ ਨੂੰ ਕੀ ਫਾਇਦਾ ਹੋਵੇਗਾ?
ਸਰ, ਜਿਵੇਂ ਅਸੀਂ ਹੁਣੇ ਐਗ ਰਿਜ਼ਰਵ ਦੀ ਗੱਲ ਕਰ ਰਹੇ ਹੈਗੇ ਆ, ਉਹਨਾਂ ਨੇ ਅਗਰ ਲੱਗਦਾ ਉਹਨਾਂ ਨੂੰ ਕਿ ਉਹ ਸੁਭਾਗਿਆ ਸਾਡੇ ਟ੍ਰੀਟਮੈਂਟ ਤੋਂ ਪਹਿਲੇ ਹੋਮ ਰੈਮੇਡੀਜ਼ ਲੈਣਾ ਚਾਹੁੰਦੇ ਹੈ, ਤਾਂ ਸਰ ਉਹਨਾਂ ਨੇ ਪਰ ਮੈਂਬਰ, ਜਿਵੇਂ ਤੁਸੀਂ ਦੇਖ ਰਹੇ ਹੋ ਸਰ, ਇਹਦੇ ਵਿੱਚ ਆਪਾਂ ਨੇ ਆਲਮੰਡਸ, then ਅਖਰੋਟ ਸਰ, ਇਹ ਜਿਹੜਾ ਬ੍ਰੇਨ ਦੀ ਸ਼ੇਪ ਵਿੱਚ ਹੈ।
ਹੂੰ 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 ਬਿਲਕੁਲ ਜੀ।
ਇਸ ਅਖਰੋਟ ਨੇ ਕੀ ਕਰਨਾ ਸਰ, ਇਨ ਕੇਸ ਲੇਡੀਜ਼ ਨੂੰ ਓਵੂਲੇਸ਼ਨ ਪੋਜ਼ਿਟਿਵ ਆ ਗਿਆ ਜਾਂ ਓਵੂਲੇਸ਼ਨ ਪੋਜ਼ਿਟਿਵ ਨਹੀਂ ਵੀ ਆਇਆ, ਪੀਰੀਅਡਸ ਤੋਂ ਬਾਅਦ ਇਹ ਇਸ ਅਖਰੋਟ ਨੂੰ ਅਗਰ ਰੈਗੂਲਰ ਕੰਜ਼ਿਊਮ ਕਰਦੇ ਹੈ ਤਾਂ ਇਹ ਬ੍ਰੇਨ ਦੀ ਸ਼ੇਪ ਵਿੱਚ ਹੈ, ਇਸ ਨੇ ਪਿਟਿਊਟਰੀ ਗਲੈਂਡ ਨੂੰ ਡਾਇਰੈਕਟ ਮੈਸੇਜ ਦੇਣਾ ਹੈ ਕਿ ਓਵਰੀਜ਼ ਨੂੰ ਸਟਿਮੂਲੇਟ ਕਰੋ, ਓਵਰੀਜ਼ ਦਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਉਸ ਨੂੰ ਰੈਗੂਲੇਟ ਕਰੋ।
ਹੂੰ ਜੀ। ਹੂੰ ਹੂੰ
ਤਾਂ ਸਰ ਆਬਵੀਅਸ ਹੈ, ਡੈਫੀਨਿਟਲੀ ਹੈ ਕਿ ਪ੍ਰੈਗਨੈਂਸੀ ਕਨਸੀਵ ਹੋ ਹੀ ਜਾਣੀ ਹੈ ਅਗਰ ਸਹੀ ਤਰੀਕੇ ਓਵੂਲੇਸ਼ਨ ਟਾਈਮ ਨੂੰ ਸਟੱਡੀ ਕੀਤਾ ਜਾਏ ਤਾਂ।
ਹੂੰ
ਹੁਣ ਅਸੀਂ ਡਿਸਕਸ ਕਰ ਰਹੇ ਹਾਂ ਚਾਰ ਬਾਦਾਮ ਪਰ ਮੈਂਬਰ।
ਔਰ then ਇੱਕ ਅਖਰੋਟ ਸਰ ਤੇ ਚਾਰ ਕਾਜੂ ਲਏ ਜਾ ਸਕਦੇ ਹੈ। ਸੀਡ ਸਰ ਕਿਸੇ ਵੀ ਤਰ੍ਹਾਂ ਦੇ, ਚਾਰ ਤਰ੍ਹਾਂ ਦੇ ਸੀਡਸ ਲਿਆ ਕੇ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਸੈਸਮੇ ਸੀਡਸ ਹੈ, ਸਨਫਲਾਵਰ ਹੈ, ਗ੍ਰੀਨ ਸੀਡਸ ਹੈਗੇ ਹੈ, ਦੋ ਤਰ੍ਹਾਂ ਦੇ ਸੀਡਸ ਸਰ ਇੱਕ ਦਿਨ ਪਾਣ ਉਹ। ਤੇ ਨਾਲ ਸਰ ਉਹਨਾਂ ਨੇ ਲੈਣੀ ਹੈਗੀ ਹੈ ਅੰਜੀਰ, ਇਹ ਅਸੀਂ ਨਾਲ ਰੱਖੀ ਹੈ। ਅੰਜੀਰ ਨੂੰ ਅਸੀਂ ਅਲੱਗ ਕਿਉਂ ਰੱਖਦੇ ਹਾਂ ਸਰ? ਕਿਉਂਕਿ ਇਹ ਮਿੱਠੀ ਹੁੰਦੀ ਹੈਗੀ ਹੈ, ਜੇ ਵਿੱਚ ਪਾ ਦਾਂਗੇ ਤਾਂ ਬਾਦਾਮ ਜਿਹੜੇ ਉਹ ਈਜ਼ੀ ਪੀਲ ਨਹੀਂ ਹੋਣਗੇ, ਹਾਰਡ ਹੋ ਜਾਣਗੇ।
ਜੀ।
ਤਾਂ ਇਹ ਇਸ ਨੂੰ ਆਪਾਂ ਨੇ ਪੀਣਾ ਵੀ ਹੈਗਾ। ਇਹ ਅੰਜੀਰ ਅਲੱਗ ਲੈ ਲੈਣ ਤੇ ਇਹਦਾ ਉਹ ਗੋਲਡਨ ਮਿਲਕ ਬਣਾ ਲੈਣ। ਇਹਦੀ ਕੁਆਂਟੀਟੀ ਸ਼ਾਇਦ ਕਲੀਅਰ ਹੋ ਗਈ ਹੋਣੀ। ਵਿੱਚ ਇਹਦੇ ਖਸਖਾਸ ਵੀ ਪਾਈ ਹੈ ਸਰ। ਖਸਖਾਸ ਦੇ ਨਾਲ ਵੀ ਜਿਹੜਾ ਸੈਰੋਟੋਨਿਨ ਲੈਵਲ ਹੈ ਔਰ ਡੋਪਾਮਾਈਨ ਹੈ ਮਾਈਂਡ ਦੇ ਵਿੱਚ, ਉਹ ਬੈਲੈਂਸਡ ਹੋ ਜਾਣਾ ਹੈ। ਇਹ ਸਭ ਨੂੰ ਇੱਦਾਂ ਰਾਤ ਨੂੰ ਸੌਕ ਕਰਨ, ਜਿਵੇਂ ਅਸੀਂ ਸੌਕ ਕੀਤਾ ਹੋਇਆ, ਤੇ ਮਾਰਨਿੰਗ ਉੱਠ ਕੇ ਸਰ ਇਹਦੇ 'ਚ ਦੋ ਕੇਸਰ ਦੀਆਂ ਪੱਤੀਆਂ ਪਾ ਕੇ ਇਸ ਨੂੰ ਮਿਕਸੀ 'ਚ ਬਲੈਂਡ ਕਰਕੇ ਇਸ ਦਾ ਮਿਲਕ ਸ਼ੇਕ ਪੀਣਾ ਸ਼ੁਰੂ ਕਰ ਦੇਣ, ਚਾਹੇ ਉਹ ਮਾਰਨਿੰਗ ਲੈਣ ਤੇ ਚਾਹੇ ਉਹ ਇਹਦੇ ਸਰ ਇਹਨੂੰ ਬਲੈਂਡ ਕਰਕੇ ਮਿਕਸੀ ਵਾਲੇ ਜਾਰ 'ਚ ਬਲੈਂਡ ਕਰਕੇ ਇਹਦੇ ਵਿੱਚ ਇਹਦਾ ਦੁੱਧ ਬਣਾ ਕੇ, ਜਿਵੇਂ ਸ਼ੇਕ ਬਣਾ ਕੇ ਪੀ ਲੈਣ।
ਅੱਛਾ, ਇਹਦੇ ਵਿੱਚ ਦੁੱਧ ਵੀ ਮਿਕਸ ਕਰਨਾ ਜਾਂ ਇਦਾਂ ਹੀ ਜੀ? ਹੂੰ ਇਸੇ ਦਾ ਹੀ ਬਣ ਜਾਊਗਾ।
ਹਾਂ ਹਾਂ ਮਿਲਕ ਦਾ ਸ਼ੇਕ ਬਣਾ ਕੇ ਪੀ ਲੈਣ। ਇਸ ਨੇ ਵੀ sir A M H means pregnancy conceive ਕਰਨ ਲਈ ਬਹੁਤ ਜ਼ਿਆਦਾ ਹੈਲਪ ਕਰਨੀ ਹੈ। ਪਰ ਅਸੀਂ ਇਸ ਨੂੰ ਲੈਣਾ ਡਾਈਟ ਤਰੀਕੇ ਨਾਲ ਹੈ, ਅਸੀਂ ਇਸ ਨੂੰ ਲੈਣਾ ਇੱਕ ਦਵਾਈ ਸਮਝ ਕੇ ਕਿ ਮੈਂ ਡੇਲੀ ਲੈਣਾ ਹੈ।
ਹੂੰ ਹੂੰ ਜੀ। ਤੇ ਡਾਕਟਰ ਸਾਹਿਬ, ਬਿਲਕੁਲ ਜੀ, ਤੁਸੀਂ ਦੱਸ ਦਿੱਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਇਹ ਸਮੱਸਿਆਵਾਂ ਹੱਲ ਹੋ ਸਕਦੀਆਂ ਨੇ, ਪਰ ਜਿਸ ਤਰ੍ਹਾਂ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਹੈ ਕਿ ਐਲੋਪੈਥੀ ਤੋਂ ਬਾਅਦ ਦੇ ਵਿੱਚ ਹੀ ਆਯੁਰਵੇਦ ਵੱਲ ਆਇਆ ਜਾਂਦਾ ਹੈ, ਤੇ ਤੁਹਾਡੇ ਜਿਹੜਾ ਤੁਹਾਡਾ ਕਰੀਅਰ ਆ ਉਹਦੇ ਵਿੱਚ ਕਿੰਨੇ ਕੁ ਪੇਚੀਦਾ ਕੇਸ ਆਏ ਨੇ ਜਾਂ ਕਿਸ ਤਰ੍ਹਾਂ ਤੁਸੀਂ ਉਸ ਨੂੰ ਦੱਸੋਗੇ ਕਿ ਜਿਹੜਾ ਐਲੋਪੈਥੀ ਦਾ ਤੇ ਆਯੁਰਵੇਦ ਦਾ ਵੱਖਰਾ ਵੱਖਰਾ ਜਿਹੜਾ ਰਿਜ਼ਲਟ ਆ ਉਹ ਤੁਹਾਡੇ ਕੇਸਾਂ ਦੇ ਮੁਤਾਬਕ, ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਸਰ, ਐਜ਼ ਪਰ ਮਾਈ ਕੰਸੀਡਰੇਸ਼ਨ ਅਗਰ ਮੈਂ ਗੱਲ ਕਰਾਂ ਕਿ ਅਸੀਂ ਕੋਈ ਵੀ ਐਲੋਪੈਥੀ ਮੈਡੀਸਿਨਸ ਲੈ ਰਹੇ ਹਾਂ, ਦੇਖੋ, ਨੋ ਡਾਊਟ ਇੱਕ ਮਾਡਰਨ ਮਾਡਰਨ ਟੈਕਨੋਲੋਜੀ ਦੀ ਟੈਕਨੀਕ ਹੈ ਸਰ। ਪੇਸ਼ੈਂਟ ਜਦ ਪਰੇਸ਼ਾਨ ਹੈ, ਉਸਨੇ ਮੈਡੀਸਿਨ ਤਾਂ ਲੈਣੀ ਹੈ, ਡਿਪੈਂਡ ਕਰਦੇ ਪੇਸ਼ੈਂਟ ਤੇ ਚੂਜ਼ ਕੀ ਕਰਦਾ ਹੈ। ਸਰ, ਜੇ ਆਪਾਂ ਪਿਲਸ ਲੈ ਰਹੇ ਹਾਂ, hormonal pills, no doubt that will give side effect side by side, ਠੀਕ ਹੈ? ਤਾਂ ਅਗਰ ਅਸੀਂ ayurveda ਮੈਡੀਸਿਨਸ ਦੀ ਗੱਲ ਕਰੀਏ, ayurveda ਮੈਡੀਸਿਨਸ ਨੇ ਕੋਈ ਸਾਈਡ ਇਫੈਕਟ ਨਹੀਂ ਦੇਣਾ ਅਗਰ ਉਹ ayurveda ਨੂੰ ਚੂਜ਼ ਕਰਦੇ ਆ। ਅਗਰ ਉਹਨਾਂ ਦੇ ਇੱਕ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ayurveda ਮੈਡੀਸਨ ਨੇ ਉਹਨਾਂ ਦੀਆਂ ਬਾਡੀ ਦੇ ਵਿੱਚ ਵਾਤ, ਪਿੱਤ ਤੇ ਕਫ ਤਿੰਨਾਂ ਦੋਸ਼ਾਂ ਨੂੰ ਬੈਲੈਂਸ ਕਰਕੇ ਇੱਕ ਡਿਜ਼ੀਜ਼ ਦੀ ਮੈਡੀਸਨ ਉਹ ਲੈਣਗੇ ਤੇ ਤਿੰਨ ਡਿਜ਼ੀਜ਼ ਤਾਂ ਸਾਈਡਾਂ ਤੇ ayurveda ਮੈਡੀਸਨ ਨੇ ਆਟੋਮੈਟਿਕਲੀ ਕਵਰ ਕਰ ਦੇਣੀਆਂ ਹੈਗੀਆਂ ਸਰ। ਤਾਂ ਸਾਡੇ ਇਹ ਐਕਸਪੀਰੀਐਂਸਿਸ ਰਹੇ ਆ। ਤੇ ਨਾਲ ਨਾਲ ਉਹ ਅਸੀਂ ਨੈਚੁਰਲ ਗੱਲ ਕਰੀਏ ਕਿ ਤੇ ਐਕਸਰਸਾਈਜ਼ ਸਰ, ਐਲੋਪੈਥੀ ਮੈਡੀਸਨ ਦੇ ਵਿੱਚ ਕੋਈ ਐਕਸਰਸਾਈਜ਼ ਨਹੀਂ ਹੈ, ਬਟ ਅਸੀਂ ਉਹਨਾਂ ਨੂੰ ਕਾਉਂਸਲ ਕਰਦੇ ਹਾਂ ਕਿ ਨਾਲ ਨਾਲ ਉਹ ਬੇਬੀ ਕਨਸੈਪਸ਼ਨ ਵਾਸਤੇ ਬਟਰਫਲਾਈ ਐਕਸਰਸਾਈਜ਼ ਜਾਂ ਕਪਾਲ ਭਾਤੀ, ਅਲੋਮ ਵਿਲੋਮ, ਹੋਰ ਬਹੁਤ ਤਰ੍ਹਾਂ ਦੀਆਂ ਹੈਗੀਆਂ ਸਰ, ਉਹ ਐਕਸਰਸਾਈਜ਼ ਕਰਨ ਤਾਂ ਕਿ ਉਹਨਾਂ ਦੇ ਯੂਟਰਸ ਔਰ ਐਬਡੋਮੀਨਲ ਪਾਰਟ ਦੀ ਐਕਸਰਸਾਈਜ਼ ਹੁੰਦੀ ਰਹੇ ਔਰ ਜਿੰਨਾ ਈਜ਼ੀ ਐਕਸਰਸਾਈਜ਼ ਹੋਏਗੀ ਤਾਂ ਸਰ they will conceive. ਔਰ I again prefer they should go to Ayurveda medicine. ਤੇ ਇਸ ਤੋਂ ਬਾਅਦ ਤਾਂ ਸਰ ਤੁਸੀਂ ਦੇਖ ਸਕਦੇ ਹੈਗੇ ਕਿ ਕਪਲ ਦੀ ਆਪਣੀ ਚੋਇਸ ਹੁੰਦੀ ਹੈਗੀ ਹੈ।
ਜੀ।
ਜੀ। ਡਾਕਟਰ ਸਾਹਿਬ, ਤੁਸੀਂ ਬੜੇ ਸੌਖੇ ਤਰੀਕੇ ਦੇ ਨਾਲ ਦੱਸ ਦਿੱਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਸਾਡੀਆਂ ਬੀਬੀਆਂ, ਮਾਤਾਵਾਂ, ਭੈਣਾਂ ਆਪਣੇ ਰੋਗ ਨੂੰ ਬਿਨਾਂ ਛੁਪਾਏ ਤੁਹਾਡੇ ਤੱਕ ਆ ਸਕਦੀਆਂ ਨੇ ਤੇ ਇੱਥੇ ਉਹਨਾਂ ਨੂੰ ਇੱਕ ਉਮੀਦ ਦੀ ਕਿਰਨ ਜ਼ਰੂਰ ਮਿਲੇਗੀ। ਜੇਕਰ ਸਾਡੇ ਦਰਸ਼ਕਾਂ ਦੇ ਮਨ ਦੇ ਵਿੱਚ ਵੀ ਕੋਈ ਸਵਾਲ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਸਕਰੀਨ ਦੇ ਉੱਤੇ ਪਤਾ ਵੀ ਪੂਰਾ ਚੱਲ ਰਿਹਾ ਹੈ ਕਿ Prem Veda ਮੋਹਾਲੀ ਦੇ ਵਿੱਚ ਹੈ ਤੇ ਤੁਸੀਂ ਆ ਸਕਦੇ ਹੋ। ਆਪਣੀ ਸਮੱਸਿਆ ਜ਼ਰੂਰ ਦੱਸਿਓ, ਹਿਸਟਰੀ ਜ਼ਰੂਰ ਦੱਸਿਓ, ਤਾਂ ਜੋ ਡਾਕਟਰ ਹਰਮੀਤ ਹੋਰੀ ਤੁਹਾਡੀ ਹਰ ਸਮੱਸਿਆ ਦਾ ਹੱਲ ਕੱਢ ਸਕਣ। ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਬਹੁਤ ਬਹੁਤ ਧੰਨਵਾਦ ਹੈ ਜੀ।
Thank you sir and ਸ਼ੁਕਰੀਆ ਦਰਸ਼ਕਾਂ ਦਾ।